ਗੁਰਮਤਿ ਦੇ ਵਿੱਚ ਕੇਵਲ ਅੱਖਾਂ ਬੰਦ ਕਰਕੇ ਨਾਮ ਜਪਣ ਦੀ ਅਹਿਮੀਅਤ ਨਹੀਂ ਹੈ, ਪਰ ਨਾਲ ਨਾਲ ਜੋ ਗੁਰਮਤਿ ਰਸੀਆ ਹੈ ਨਾ, ਉਹ ਦੇਖਦਾ ਹੈ ਕਿ ਕੋਈ ਦਰਦਮੰਦ ਚੀਖ ਆਵਾਜ਼ ਕਿਧਰੋਂ ਆ ਤੇ ਨਹੀਂ ਰਹੀ। ਜੇ ਕਿਧਰੋਂ ਕੋਈ ਚੀਖ ਪੁਕਾਰ ਆ ਰਹੀ ਹੈ ਤਾਂ ਉਸ ਦੀ ਸੇਵਾ ਕਰਨ ਵਾਸਤੇ ਵੀ ਉਹ ਦੌੜ ਪੈਂਦਾ ਹੈ, ਉਸ ਦੇ ਦਰਦ ਨੂੰ ਦੂਰ ਕਰਨ ਵਾਸਤੇ ਉਹ ਭੱਜ ਪੈਂਦਾ ਹੈ। ਗੁਰਮਤਿ ਦੇ ਵਿੱਚ ਰਾਮ ਨਾਮ ਜਪਣ ਦਾ ਭਾਵ ਇਹ ਹੈ, ਕਿਉਂਕਿ ਉਸ ਸਮੇਂ ਦੇ ਵਿੱਚ ਬਹੁਤ ਸਾਰੇ ਜੈਨੀ ਅਤੇ ਬੋਧੀ ਭਿਕਸ਼ੂ ਐਸੇ ਸਨ ਕਿ ਉਹਨਾਂ ਦੇ ਸਾਹਮਣੇ ਸਾਡੇ ਦੇਸ਼ ਦੀਆਂ ਇੱਜ਼ਤਾਂ ਲੁੱਟਦੀਆਂ ਰਹਿੰਦੀਆਂ ਸਨ, ਚੀਖ ਪੁਕਾਰ ਹੁੰਦਾ ਰਹਿੰਦਾ ਸੀ, ਪਰ ਉਹ ਕਦੀ ਆਪਣੀਆਂ ਅੱਖਾਂ ਖੋਲ੍ਹ ਕੇ ਉਧਰ ਨਹੀਂ ਸਨ ਤੱਕਦੇ। ਉਹ ਕਹਿੰਦੇ ਸਨ, ਮੈਂ ਤਾਂ ਬੰਦਗੀ ਕਰਨ ਵਾਸਤੇ ਆਇਆ, ਮੈਂ ਤੇ ਸਿਮਰਨ ਕਰਨ ਵਾਸਤੇ ਆਇਆ, ਮੈਂ ਦੁਨੀਆ ਦੇ ਝਮੇਲੇ ਤੋਂ ਦੂਰ ਹੋ ਗਿਆ। ਉਹਨਾਂ ਦੇ ਵਿਚਾਰ ਇਸ ਤਰ੍ਹਾਂ ਦੇ ਸਨ। ਉੱਥੇ ਕਵੀ ਨੇ ਲਿਖਿਆ ਹੈ, ਹਾ ਹਾ ਹੂ ਹੂ ਸ਼ੋਰ ਦੁਨੀਆ ਦਾ ਸੁਣ ਕੇ ਇੱਕ ਜੋਗੀ ਪਰਬਤ ਚੜ੍ਹਿਆ, ਡਾਢੇ ਉੱਚੇ ਨੀਵੇਂ ਬੰਨ ਲੰਘ ਜਾਂ ਪਰਬਤ ਵਿੱਚ ਵੜਿਆ, ਬਗਲ ਨਿਮਾਣੀ ਅਬਲਾ ਚੀਕੀ, ਪਰ ਉਸ ਗੱਲ ਨਾ ਗੌਲੀ, ਕਠਨ ਸਮਾਧੀ ਤਪ ਕਰ ਭਾਰਾ ਜਦੋਂ ਉਚੇਰਾ ਚੜ੍ਹਿਆ। ਦਾਤਾ ਦੇ ਦਰ ਬੰਦ ਸੀ, ਬੂਹੇ ਲਿਖਿਆ ਮੁੜ ਜਾ ਤੂੰ, ਕਾਇਰ ਹਠੀ ਕਮੀਨੇ ਪਾਜੀ ਨਾ ਬੂਹਾ ਖੜਕਾ ਤੂੰ। ਦੀਨਾਂ ਦਾ ਨਾ ਦਰਦ ਵੰਡਾਇਆ ਤੇ ਦੀਨ ਬੰਧ ਨੂੰ ਚਾਹੇ ਤੂੰ ਮਿਲਣਾ, ਇਹ ਨਹੀਂ ਹੋਇਆ ਆਦਿ ਜੁਗਾਦੀ ਭੁੱਲ ਨਾ ਮਨ ਤੂੰ ਬੇਸ਼ਰਮਾ। ਭਈ ਜੇ ਤੇਰੇ ਬਗਲ ਦੇ ਵਿੱਚ ਕੋਈ ਦੁਖੀਆ ਪੁਕਾਰ ਰਿਹਾ ਹੈ, ਤੇਰੀ ਸਹਾਇਤਾ ਮੰਗਣ ਵਾਸਤੇ ਉਹ ਆਪਣਾ ਦਰਦ ਬਿਆਨ ਕਰ ਰਿਹਾ ਹੈ, ਪਰ ਜੇ ਤੂੰ ਉਧਰੋਂ ਆਪਣੇ ਕੰਨਾਂ ਨੂੰ ਬੰਦ ਕਰ ਲਿਆ, ਆਪਣੀ ਅੱਖਾਂ ਨੂੰ ਬੰਦ ਕਰ ਲਿਆ, ਤੂੰ ਜਿਤਨੀ ਮਰਜ਼ੀ ਬੰਦਗੀ ਕਰ ਲੈ, ਤੂੰ ਜਿਤਨਾ ਮਰਜ਼ੀ ਸਿਮਰਨ ਕਰ ਲੈ, ਜਦੋਂ ਪ੍ਰਭੂ ਦਾਤਾ ਦੇ ਦਰ ਤੇ ਜਾਵੇਂਗਾ ਤੇ ਪ੍ਰਭੂ ਦੇ ਦਰਵਾਜ਼ੇ ਤੇਰੇ ਲਈ ਸਦਾ ਵਾਸਤੇ ਬੰਦ ਹੋ ਜਾਣਗੇ। ਇਸ ਲਈ ਸੇਵਾ ਤੇ ਸਿਮਰਨ ਇਹ ਦੋ ਦਾ ਸੁਮੇਲ ਰੱਖਿਆ ਹੈ ਗੁਰਮਤਿ ਦੇ ਵਿੱਚ, ਤੇ ਇਹ ਸੁਮੇਲ ਜਿਹੜਾ ਹੈ ਇਹ ਹੀ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਸਿੱਖ ਨੂੰ ਆਤਮਿਕ ਉਚਾਈਆਂ ਵੱਲ ਲੈ ਜਾਂਦਾ ਹੈ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਇੱਕ ਜਹਾਨਦਾਰ ਖਾਨ ਸੀ ਤੇ ਇਹ ਫੌਜਦਾਰ ਸੀਗਾ ਫਰੁਖਸ਼ੀਅਰ ਬਾਦਸ਼ਾਹ ਦਾ, ਤਾਂ ਉਸ ਸਮੇਂ ਇੱਕ ਬਾਬਾ ਸਾਹਿਬ ਸਿੰਘ ਜੀ ਹੋਇਆ ਕਰਦੇ ਸਨ ਜੋ ਜੰਗਲ ਦੇ ਵਿੱਚ ਹੀ ਰਹਿੰਦੇ ਸਨ।
ਕਿਉਂਕਿ ਸਿੱਖਾਂ ਦੇ ਉੱਪਰ ਬੜੇ ਜ਼ੁਲਮ ਹੋ ਰਹੇ ਸਨ, ਤਸ਼ੱਦਦ ਹੋ ਰਹੇ ਸਨ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਸਨ। ਸਿੱਖਾਂ ਨੂੰ ਜਿੱਥੇ ਦੇਖਿਆ ਜਾਂਦਾ ਉੱਥੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਤੇ ਇਨਾਮ ਲਿਆ ਜਾਂਦਾ ਸੀ ਸਰਕਾਰਾਂ ਵੱਲੋਂ। ਤਾਂ ਉਹ ਜੰਗਲ ਦੇ ਵਿੱਚ ਰਹਿੰਦੇ ਸਨ, ਪਰ ਆਏ ਗਏ ਸਿੱਖਾਂ ਦੀ ਉਹ ਸੇਵਾ ਵੀ ਕਰਦੇ ਸਨ। ਤਾਂ ਜਿਹੜਾ ਫਰੁਖਸ਼ੀਅਰ ਬਾਦਸ਼ਾਹ ਦਾ ਫੌਜਦਾਰ ਦੀਨ ਖਾਨ ਸੀ, ਉਹ ਇੱਕ ਦਿਨ ਬਾਬਾ ਸਾਹਿਬ ਸਿੰਘ ਨੂੰ ਲੱਭਦਿਆਂ ਹੋਇਆਂ ਜੰਗਲ ਦੇ ਵਿੱਚ ਚਲਾ ਗਿਆ। ਜੰਗਲ ਦੇ ਵਿੱਚ ਉਹ ਭਟਕਦਾ ਰਿਹਾ। ਇੱਕ ਥਾਂ ਤੇ ਉਹਨੇ ਕੀ ਵੇਖਿਆ ਕਿ ਇੱਕ ਬਿੱਛੂ ਹੈ, ਉਸ ਬਿੱਛੂ ਨੂੰ ਪਾਣੀ ਦੀ ਛੱਪੜੀ ਵਿੱਚੋਂ ਆਪਣੇ ਹੱਥ ਨਾਲ ਬਾਹਰ ਕੱਢਦਾ ਏ ਤੇ ਉਹ ਫਿਰ ਡੰਕ ਮਾਰਦਾ ਏ, ਫਿਰ ਉਸੇ ਪਾਣੀ ਵਿੱਚ ਗਿਰ ਜਾਂਦਾ ਏ ਤੇ ਫਿਰ ਉਸ ਨੂੰ ਦੁਬਾਰਾ ਉਹ ਕੱਢਣ ਦੀ ਕੋਸ਼ਿਸ਼ ਕਰਦਾ ਏ। ਤਾਂ ਇਹ ਫੌਜਦਾਰ ਦੀਨ ਖਾਨ ਦੇਖ ਰਿਹਾ ਸੀ, ਤਾਂ ਉਸ ਨੇ ਕਿਹਾ ਬਈ ਇਸ ਮੂਜੀ ਨੂੰ ਤੂੰ ਛੱਡ ਕਿਉਂ ਨਹੀਂ ਦਿੰਦਾ? ਬਈ ਤੂੰ ਇਸ ਨੂੰ ਬਾਹਰ ਕੱਢਦਾ ਏ, ਇਹ ਤੈਨੂੰ ਡੰਕ ਮਾਰਦਾ ਏ, ਤੂੰ ਫੇਰ ਉਸ ਨੂੰ ਦੁਬਾਰਾ ਕੱਢਦਾ ਏ। ਉਹ ਕਹਿੰਦਾ ਇਹ ਆਪਣਾ ਸੁਭਾਅ ਨਹੀਂ ਛੱਡਦਾ ਡੰਕ ਮਾਰਨ ਵਾਲਾ, ਤੇ ਮੈਂ ਆਪਣਾ ਸੁਭਾਅ ਜੋ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਹੈ ਪਰਉਪਕਾਰ ਕਰਨ ਵਾਲਾ, ਮੈਂ ਉਹ ਸੁਭਾਅ ਨਹੀਂ ਛੱਡਦਾ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜੇ ਕੋਈ ਨਿੰਦਿਆ ਵੀ ਕਰੇ, ਜੇ ਕੋਈ ਦੁੱਖ ਵੀ ਦੇਵੇ, ਜੇ ਕੋਈ ਤਸੀਹੇ ਵੀ ਦੇਵੇ, ਤਾਂ ਰੱਬ ਦਾ ਪਿਆਰਾ ਰੱਬ ਦੇ ਗੁਣ ਗਾਇਨ ਕਰਨ ਤੇ ਪਰ ਉਪਕਾਰ ਦੀ ਭਾਵਨਾ ਨੂੰ ਕਦੇ ਨਹੀਂ ਛੱਡਦਾ। ਤਾਂ ਫਿਰ ਉਹ ਕਹਿਣ ਲੱਗਾ, ਸ਼ਾਇਦ ਮੈਂ ਠੀਕ ਪਹੁੰਚ ਗਿਆ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਹੈ, ਤੇਰਾ ਨਾਮ ਸਾਹਿਬ ਸਿੰਘ ਹੈ। ਤੇ ਉਸਨੇ ਕਿਹਾ ਜੀ ਤੂੰ ਬਿਲਕੁਲ ਠੀਕ ਪਹਿਚਾਣਿਆ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਹਾਂ। ਤਾਂ ਕਹਿਣ ਲੱਗੇ ਚੱਲ ਫਿਰ ਅੱਜ ਤੈਨੂੰ ਮੈਂ ਗ੍ਰਿਫਤਾਰ ਕਰਨਾ ਹੈ। ਕਹਿੰਦਾ ਚੱਲ, ਇਹ ਤਾਂ ਵਕਤ ਦੱਸੂਗਾ ਤੂੰ ਮੈਨੂੰ ਗ੍ਰਿਫਤਾਰ ਕਰਦਾ ਹੈ ਜਾਂ ਮੈਂ ਤੈਨੂੰ ਗ੍ਰਿਫਤਾਰ ਕਰਦਾ। ਹੁਣ ਉਹ ਦੀਨਦਾਰ ਖਾਨ ਬੜਾ ਹੈਰਾਨ, ਕਹਿਣ ਲੱਗੇ ਉਹਦੇ ਨਾਲ ਕਿਉਂਕਿ ਸਿਪਾਹ ਸਲਾਰ ਹੋਰ ਵੀ ਸਨ, ਕਹਿਣ ਲੱਗੇ ਬਈ ਤੂੰ ਤੇ ਇਕੱਲਾ ਹੈ ਤੇ ਅਸੀਂ ਇਤਨੇ ਸਾਰੇ ਹੋਰ ਵੀ ਹੈਗੇ ਆ, ਤੇ ਤੂੰ ਮੈਨੂੰ ਕਿਵੇਂ ਗ੍ਰਿਫਤਾਰ ਕਰ ਸਕਦਾ ਹੈ? ਉਹ ਕਹਿਣ ਲੱਗੇ ਬਈ ਚੱਲ ਤੇ ਸਹੀ, ਫਿਰ ਤੈਨੂੰ ਦੱਸਾਂਗਾ ਕਿ ਬਈ ਗ੍ਰਿਫਤਾਰ ਤੂੰ ਮੈਨੂੰ ਕਰਦਾ ਜਾਂ ਗ੍ਰਿਫਤਾਰ ਮੈਂ ਤੈਨੂੰ ਕਰਦਾ। ਸੰਗਤ ਜੀ, ਉਸ ਦੀ ਕੁਟੀਆ ਬਣੀ ਸੀ ਜੰਗਲ ਦੇ ਵਿੱਚ, ਪਰ ਉਸਨੇ ਤਾਂ ਦੀਨਦਾਰ ਖਾਨ ਨੇ ਕਿਹਾ ਵੀ ਚੱਲ ਦਿਓ, ਚੱਲ ਪਏ।
ਪਰ ਰਾਤ ਦਾ ਅੰਧੇਰਾ ਪਸਰ ਚੁੱਕਾ ਸੀ ਤੇ ਉਹ ਸਾਰਾ ਦਿਨ ਚੱਲ ਚੱਲ ਕੇ ਥੱਕ ਚੁੱਕਾ ਸੀ ਤੇ ਇਸ ਲਈ ਹੁਣ ਉਸ ਦੇ ਅਗਾਂਹ ਚੱਲਣ ਦੀ ਹਿੰਮਤ ਨਹੀਂ ਸੀ। ਤੇ ਬਾਬਾ ਸਾਹਿਬ ਸਿੰਘ ਜੀ ਨੂੰ ਕਹਿਣ ਲੱਗਾ, ਮੇਰਾ ਸਰੀਰ ਥੱਕ ਚੁੱਕਿਆ ਏ, ਭੁੱਖ ਤੇ ਪਿਆਸ ਨਾਲ ਪ੍ਰਾਣ ਨਿਕਲ ਰਹੇ ਨੇ। ਤਾਂ ਉਹ ਕਹਿਣ ਲੱਗੇ, ਬਈ ਇੱਥੇ ਮੇਰੀ ਇੱਕ ਕੁਟੀਆ ਵੀ ਹੈ ਤੇ ਚੱਲ ਉੱਥੇ ਰਹਿ, ਰਾਤ ਉੱਥੇ ਬਤੀਤ ਕਰ ਲੈ। ਚਲੇ ਗਏ। ਉੱਥੇ ਇੱਕ ਵਿਚਾਰੀ ਗੂੰਗੀ ਲੜਕੀ ਸੀ ਜੋ ਬਾਬਾ ਸਾਹਿਬ ਸਿੰਘ ਜੀ ਨੇ ਪਾਲੀ ਸੀ, ਜੋ ਕਦੀ ਕਿਸੇ ਨੇ ਕੂੜੇਦਾਨ ਦੇ ਉੱਪਰ ਸੁੱਟ ਦਿੱਤੀ ਸੀ, ਉਸ ਬੱਚੀ ਨੂੰ ਉਹਨਾਂ ਨੇ ਪਾਲਿਆ ਸੀ। ਉਸ ਬੱਚੀ ਨੇ ਜੋ ਵੀ ਚਾਰ ਪੰਜ ਪ੍ਰਸ਼ਾਦੇ ਬਣਾਏ, ਉਸ ਦੇ ਟੁਕੜੇ ਕਰਕੇ ਤੇ ਉਹ ਵੰਡ ਦਿੱਤੇ ਗਏ ਤੇ ਇੱਕ ਇੱਕ ਟੁਕੜਾ ਜੋ ਸੀ ਉਹਨਾਂ ਨੇ ਆਪਣੇ ਕੋਲ ਰੱਖ ਲਿਆ, ਇੱਕ ਬੱਚੀ ਵਾਸਤੇ ਅਤੇ ਇੱਕ ਬਾਬਾ ਸਾਹਿਬ ਸਿੰਘ ਜੀ ਵਾਸਤੇ। ਜਦੋਂ ਪ੍ਰਸ਼ਾਦਾ ਛਕਣ ਲੱਗੇ ਤਾਂ ਉਦੋਂ ਮਨ ਵਿੱਚ ਸੰਕਲਪ ਕਰਦਾ ਹੈ ਕਿ ਬੜੀ ਭੁੱਖ ਲੱਗੀ ਹੈ, ਮੇਰੇ ਤਾਂ ਕੁਛ ਵੀ ਨਹੀਂ ਬਣਿਆ। ਤੋ ਆਪਣਾ ਰੋਟੀ ਦਾ ਹਿੱਸਾ ਬਾਬਾ ਸਾਹਿਬ ਸਿੰਘ ਨੇ ਰਾਤ ਦੇ ਅੰਧੇਰੇ ਵਿੱਚ ਉਹਦੇ ਅੱਗੇ ਰੱਖ ਦਿੱਤਾ ਤੇ ਇਸੇ ਤਰ੍ਹਾਂ ਉਸ ਬੱਚੀ ਨੇ ਵੀ ਜੋ ਰੋਟੀ ਦਾ ਹਿੱਸਾ ਸੀ ਉਹ ਦੀਨਦਾਰ ਖਾਂ ਦੇ ਅੱਗੇ ਰੱਖ ਦਿੱਤਾ ਤੇ ਉਸਨੇ ਉਹ ਸਾਰਾ ਖਾ ਲਿਆ। ਜਦੋਂ ਰਾਤ ਨੂੰ ਉਹ ਉੱਥੇ ਸੁੱਤਾ ਤਾਂ ਸੁਪਨੇ ਦੇ ਵਿੱਚ ਉਸਨੇ ਇਹ ਸਾਰਾ ਕੁਝ ਦੇਖਿਆ ਕਿ ਜਦੋਂ ਤੈਨੂੰ ਭੁੱਖ ਲੱਗੀ ਹੈ, ਤੂੰ ਆਪਣੇ ਮਨ ਦੇ ਵਿੱਚ ਵਿਚਾਰ ਫੁਰਨੇ ਪੈਦਾ ਕਰਦਾ ਹੈ, ਕਾਸ਼ ਮੈਨੂੰ ਰੋਟੀ ਹੋਰ ਮਿਲ ਜਾਵੇ, ਤਾਂ ਬਾਬਾ ਸਾਹਿਬ ਸਿੰਘ ਆਪਣੇ ਹਿੱਸੇ ਦਾ ਪ੍ਰਸਾਦਾ ਚੁੱਕ ਕੇ ਤੇਰੇ ਅੱਗੇ ਰੱਖ ਦਿੰਦੇ ਨੇ। ਤੇ ਇਸੇ ਤਰ੍ਹਾਂ ਜਿਹੜੀ ਉਹ ਬੱਚੀ ਹੈ ਉਹ ਵੀ ਆਪਣੇ ਹਿੱਸੇ ਦਾ ਪ੍ਰਸਾਦਾ ਚੁੱਕ ਕੇ ਦੀਨਦਾਰ ਖਾਂ ਦੇ ਅੱਗੇ ਰੱਖ ਦਿੱਤਾ। ਸਵੇਰੇ ਜਦੋਂ ਉੱਠਿਆ ਤਾਂ ਉਦੋਂ ਬਾਬਾ ਸਾਹਿਬ ਸਿੰਘ ਜੀ ਕਹਿਣ ਲੱਗੇ, ਚੱਲ ਬਈ, ਤੂੰ ਮੈਨੂੰ ਗ੍ਰਿਫਤਾਰ ਕਰਨ ਆਇਆ ਸੇ, ਚੱਲ ਕਿੱਧਰ ਚੱਲਣਾ ਹੈ? ਤਾਂ ਉਸ ਵੇਲੇ ਉਸ ਦੀਆਂ ਅੱਖਾਂ ਦੇ ਵਿੱਚੋਂ ਨੀਰ ਵਹਿਣ ਲੱਗ ਪਿਆ। ਕਹਿਣ ਲੱਗੇ, ਐਸੇ ਪਰਉਪਕਾਰੀ ਹਿਰਦੇ, ਐਸੇ ਦਇਆਵਾਨ ਗੁਰੂ ਕੇ ਸਿੰਘ, ਮੈਂ ਤੈਨੂੰ ਹਜ਼ਾਰ ਵਾਰ ਪ੍ਰਣਾਮ ਕਰਦਾ। ਤੂੰ ਸੱਚ ਕਹਿੰਦਾ ਸੀ ਕਿ ਇਹ ਸਮਾਂ ਦੱਸੇਗਾ ਤੂੰ ਮੈਨੂੰ ਗ੍ਰਿਫਤਾਰ ਕਰਦਾ ਹੈ ਜਾਂ ਮੈਂ ਤੈਨੂੰ ਗ੍ਰਿਫਤਾਰ ਕਰਦਾ। ਮੈਨੂੰ ਪਤਾ ਚੱਲ ਗਿਆ ਹੈ ਕਿ ਅੱਜ ਤੂੰ ਮੈਨੂੰ ਗ੍ਰਿਫਤਾਰ ਕਰ ਲਿਆ ਹੈ, ਮੇਰੀ ਸੋਚ ਨੂੰ ਗ੍ਰਿਫਤਾਰ ਕਰ ਲਿਆ ਹੈ। ਮੈਂ ਅੱਜ ਤੁਹਾਡਾ ਗੁਲਾਮ ਹੋ ਗਿਆ। ਜੋ ਅਪਮਾਨਜਨਕ ਸ਼ਬਦ ਮੈਂ ਤੁਹਾਨੂੰ ਕਹੇ ਨੇ, ਮੈਂ ਉਹਨਾਂ ਵਾਸਤੇ ਖਿਮਾ ਚਾਹੁੰਦਾ। ਤਾਂ ਇਸ ਤਰ੍ਹਾਂ ਜਿਹੜੇ ਰੱਬ ਦੇ ਪਿਆਰੇ ਨੇ, ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਉਹ ਆਪਣੇ ਗੁਣਾਂ ਨੂੰ ਗਵਾਉਂਦਾ ਨਹੀਂ। ਸਾਧ ਸੰਗਤ ਜੀਓ, ਮੈਂ ਕੱਲ੍ਹ ਦੀ ਇੱਕ ਤਾਜ਼ੀ ਖਬਰ ਜੋ ਸਿੱਖੀ ਨਾਲ ਸੰਬੰਧ ਰੱਖਦੀ ਏ, ਉਹ ਵੀ ਆਪ ਦੇ ਚਰਨਾਂ ਵਿੱਚ ਬੇਨਤੀ ਕਰਾਂ। ਜਿਸ ਤਰ੍ਹਾਂ ਕਿ ਲੋਕ ਸਭਾ ਚੁਣਾਵਾਂ ਦੀ ਤਿਆਰੀਆਂ ਹੋ ਰਹੀਆਂ ਨੇ, ਰਾਜਸਥਾਨ ਗੰਗਾ ਨਗਰ ਖੇਤਰ ਦੇ ਰਾਏਗੜ੍ਹ ਦੇ ਵਿੱਚ ਇਲੈਕਸ਼ਨ ਹੋ ਰਹੇ ਸਨ, ਤਾਂ ਉੱਥੇ ਇੱਕ ਬਜ਼ੁਰਗ ਸਿੱਖ ਦੰਪਤੀ ਚਲੇ ਗਏ। ਤਾਂ ਉਹਨਾਂ ਨੇ ਕਿਉਂਕਿ ਕਿਰਪਾਨਾਂ ਉੱਪਰੋਂ ਦੀ ਪਾਈਆਂ ਸਨ ਤੇ ਉੱਥੇ ਕਿਉਂਕਿ ਲਾਈਨਾਂ ਬੀਬੀਆਂ ਦੀਆਂ ਅਲੱਗ ਹੁੰਦੀਆਂ ਨੇ ਤੇ ਪੁਰਸ਼ਾਂ ਦੀਆਂ ਅਲੱਗ ਹੁੰਦੀਆਂ ਨੇ, ਤਾਂ ਜਿਸ ਲਾਈਨ ਵਿੱਚ ਬੀਬੀ ਲੱਗੀ ਸੀ ਉੱਥੇ ਆ ਕੇ ਜਿਹੜੇ ਉੱਥੋਂ ਦੇ ਅਧਿਕਾਰੀ ਸਨ ਉਹਨਾਂ ਨੇ ਕਿਹਾ ਕਿ ਜੇ ਕਿਰਪਾਨ ਉਤਾਰੋਗੇ ਤਾਂ ਵੋਟ ਪਾ ਸਕਦੇ ਹੋ, ਵਰਨਾ ਨਹੀਂ। ਤਾਂ ਉਹ ਬੀਬੀ ਦੇ ਕੋਲੋਂ ਤਾਂ ਉਹਨਾਂ ਨੇ ਕਿਰਪਾਨ ਲੈ ਲਈ, ਪਰ ਜਦੋਂ ਸਿੰਘ ਦੇ ਕੋਲੋਂ ਕਿਰਪਾਨ ਉਤਰਵਾਉਣ ਲੱਗੇ ਤਾਂ ਉਹਨਾਂ ਨੇ ਕਿਹਾ, ਮੇਰੇ ਮਾਲਕ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਇਹ ਨਿਸ਼ਾਨੀਆਂ ਨੇ, ਮੈਂ ਇਹਨਾਂ ਨਿਸ਼ਾਨੀਆਂ ਨੂੰ ਹਰਗਿਜ਼ ਨਹੀਂ ਲਾਵਾਂਗਾ। ਤਾਂ ਕਿਉਂਕਿ ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕਿਹਾ ਹੈ ਨਾ, ਜਿਵੇਂ ਇੱਕ ਸੁਹਾਗਵੰਤੀ ਬੀਬੀਆਂ ਦੀਆਂ ਸੁਹਾਗਣਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਇਸੇ ਤਰ੍ਹਾਂ ਜਿਹੜੀਆਂ ਇਹ ਪੰਜ ਕੱਕੇ ਨੇ, ਇਹ ਪੰਜ ਕੱਕੇ ਜੋ ਸੁਹਾਗਣਾਂ ਗੁਰਮੁਖ ਹਨ ਉਹਨਾਂ ਦੀਆਂ ਇਹ ਨਿਸ਼ਾਨੀਆਂ ਨੇ। ਨਿਸ਼ਾਨੇ ਸਿੱਖੀ ਇਹ ਪੰਜ ਹਰਫ ਕਾਫ, ਹਰਗਿਜ਼ ਨਾ ਬਾਸਦ ਇਹ ਪੰਜ ਮੁਆਫ, ਕੜਾ ਕਾਰ ਦੋ ਕਾਸ ਕੰਗਾ ਬਿਦਾਂ, ਬਿਨਾ ਕੇਸ ਹੇਚ ਅਸਤ ਜੁਮਲਾ ਨਿਸ਼ਾਨ। ਤਾਂ ਮੈਂ ਹਰਗਿਜ਼ ਇਹ ਜੋ ਨਿਸ਼ਾਨੀਆਂ ਨੇ ਲਾਵਾਂਗਾ ਨਹੀਂ। ਤਾਂ ਉਹਨਾਂ ਨੇ ਕਿਹਾ ਤੁਸੀਂ ਵੋਟ ਨਹੀਂ ਪਾ ਸਕਦੇ। ਤਾਂ ਉਹਨਾਂ ਨੇ ਵੀ ਸਟੈਂਡ ਲੈਂਦੇ ਹੋਇਆਂ ਕਿਹਾ, ਮੈਂ ਐਸੇ ਵੋਟ ਨਹੀਂ ਪਾਉਣਾ ਚਾਹੁੰਦਾ ਜੋ ਜਿਹੜੇ ਵੋਟ ਮੈਨੂੰ ਆਪਣੇ ਗੁਰੂ ਦੇ ਨਾਲੋਂ ਤੋੜਦੇ ਨੇ। ਤੋ ਸਾਧ ਸੰਗਤ ਜੀ, ਫਿਰ ਕੁਝ ਸਿੱਖ ਸੰਗਤਾਂ ਨੇ ਵੀਡੀਓ ਵੀ ਬਣਾਈ ਜੋ ਉਹਨਾਂ ਨੇ ਸੋਸ਼ਲ ਮੀਡੀਆ ਤੇ ਭੇਜ ਦਿੱਤੀ। ਅਤੇ ਆਪ ਨੂੰ ਪਤਾ ਹੋਵੇ, ਆਪਨੇ ਕਦੀ ਨਾਮ ਸੁਣਿਆ ਹੋਵੇ, ਤਜਿੰਦਰਪਾਲ ਸਿੰਘ ਟਿੰਮਾ, ਬੜੀ ਚੜ੍ਹਦੀ ਕਲਾ ਵਾਲੇ ਸਿੰਘ ਨੇ। ਰਾਜਸਥਾਨ ਦੇ ਵਿੱਚ ਕਿਧਰੇ ਵੀ ਕੋਈ ਸਿੱਖੀ ਨਾਲ ਸੰਬੰਧਿਤ ਗੱਲ ਹੋ ਜਾਵੇ, ਆਪਣੇ ਹਜ਼ਾਰਾਂ ਤੇ ਲੱਖਾਂ ਕੰਮਾਂ ਨੂੰ ਛੱਡ ਕੇ ਦੌੜ ਪੈਂਦੇ ਨੇ। ਐਸੇ ਜਿਹੜੇ ਸਿੱਖ ਕੌਮ ਦੇ ਮਹਾਨ ਯੋਧੇ ਹਨ, ਉਹਨਾਂ ਨੂੰ ਹਮੇਸ਼ਾ ਸਲਾਮ ਕਰਨੀ ਚਾਹੀਦੀ। ਤਾਂ ਸਾਧ ਸੰਗਤ ਜੀ, ਉਹਨਾਂ ਨੂੰ ਜਿਵੇਂ ਹੀ ਪਤਾ ਲੱਗਿਆ ਉਹ ਉੱਥੇ ਪਹੁੰਚ ਗਏ ਅਤੇ ਉਹਨਾਂ ਨੇ ਆਪਣੇ ਦਮ ਖਮ ਦੇ ਨਾਲ ਸਾਰੀ VOTING ਰੁਕਵਾ ਦਿੱਤੀ ਕਿ VOTING ਉਦੋਂ ਤੱਕ ਨਹੀਂ ਹੋਵੇਗੀ ਜਦੋਂ ਤੱਕ ਇਸ ਗੱਲ ਦੀ ਮੁਆਫੀ ਨਹੀਂ ਮੰਗੀ ਜਾਂਦੀ। ਤਾਂ ਫਿਰ ਇਹ ਦੂਰ ਦੂਰ ਤੱਕ ਤਾਰਾਂ ਖੜਕ ਗਈਆਂ। S H O, S P, D S P, deputy ਆਦਿ ਵੱਡੇ ਵੱਡੇ ਅਫਸਰ ਜਿਹੜੇ ਸਨ ਉੱਥੇ ਮੌਕੇ ਤੇ ਪਹੁੰਚੇ ਅਤੇ ਫਿਰ ਉਹਨਾਂ ਸਾਰਿਆਂ ਅਫਸਰਾਂ ਨੇ ਰਲ ਕੇ ਮਾਫੀ ਮੰਗੀ ਕਿ ਜਿਹੜੇ ਇਹ ਨਵੇਂ ਅਧਿਕਾਰੀ ਆਏ ਸਨ, ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਜਿਹੜੇ ਕੱਕੇ ਨੇ, ਸਿੱਖੀ ਦੇ ਨਾਲ ਕਿਤਨਾ ਗਹਿਰਾ ਸੰਬੰਧ ਰੱਖਦੇ ਨੇ, ਤੇ ਇਸ ਲਈ ਅਸੀਂ ਸਾਰੀਆਂ ਸਿੱਖ ਸੰਗਤਾਂ ਦੇ ਕੋਲੋਂ ਮਾਫੀ ਮੰਗਦੇ ਹਾਂ। ਅਤੇ ਨਾਲ ਫਿਰ ਉਹ ਬਜ਼ੁਰਗ ਜੋੜਾ ਵੀ ਲਿਆਂਦਾ ਗਿਆ, ਉਹਨਾਂ ਬਜ਼ੁਰਗਾਂ ਕੋਲੋਂ ਵੀ ਉਹਨਾਂ ਨੇ ਮਾਫੀ ਮੰਗੀ। ਇਸ ਤਰ੍ਹਾਂ ਸਟੈਂਡ ਲੈਣਾ ਚਾਹੀਦਾ ਹੈ। ਸਾਧ ਸੰਗਤ ਜੀ, ਮੈਂ ਤਾਂ ਕੇਵਲ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਜੀ ਨੂੰ ਗਰੁੱਪਾਂ ਦੇ ਵਿੱਚ ਜਾਂ YouTube ਤੇ ਦੇਖਿਆ ਸੀ। ਤਿੰਨ ਕੁ ਮਹੀਨੇ ਪਹਿਲਾਂ ਮੈਂ ਦਰਬਾਰ ਸਾਹਿਬ ਦਰਸ਼ਨ ਕਰਨ ਗਿਆ ਸੀ, ਉੱਥੇ ਇੱਕ ਜਗ੍ਹਾ ਤੇ ਆਪਣੇ ਪਰਿਵਾਰ ਦੇ ਨਾਲ ਉਹ ਖੜੇ ਹੋਏ ਸਨ, ਤੇ ਮੈਂ ਜਿਵੇਂ ਹੀ ਉੱਥੋਂ ਦੀ ਲੰਘਿਆ ਤਾਂ ਮੈਂ ਪਰਤ ਕੇ ਉਹਨਾਂ ਦੇ ਕੋਲ ਗਿਆ ਤੇ ਮੈਂ ਉਹਨਾਂ ਨੂੰ ਪਹਿਲਾਂ ਫਤਾ ਫਤਿਹ ਬੁਲਾਈ ਅਤੇ ਪੁੱਛਿਆ ਕਿ ਆਪ ਜੀ ਰਾਜਸਥਾਨ ਤੋਂ? ਹਾਂਜੀ। ਮੈਂ ਕਿਹਾ ਜੀ, ਆਪ ਜੀ ਦਾ ਨਾਮ ਤਜਿੰਦਰਪਾਲ ਸਿੰਘ ਟਿੰਮਾ ਜੀ ਹੈ? ਕਹਿਣ ਲੱਗੇ ਜੀ ਹਾਂਜੀ। ਮੈਂ ਕਿਹਾ ਜੀ, ਮੈਂ ਆਪ ਜੀ ਨੂੰ ਦੁਬਾਰਾ ਫਿਰ ਫਤਿਹ ਬੁਲਾਉਂਦਾ ਹਾਂ। ਮੈਂ ਆਪ ਨੂੰ ਪਹਿਲੇ ਕਦਾਂ ਪਰਉਪਕਾਰ ਕਰਦਿਆਂ, ਸੇਵਾ ਕਰਦਿਆਂ, ਸਿਮਰਨ ਕਰਦਿਆਂ ਤੇ ਗੁਰੂ ਦੇ ਮਾਰਗ ਦੇ ਉੱਪਰ ਚੱਲਦਿਆਂ ਹੋਇਆਂ ਮੈਂ YouTube ਤੇ ਦੇਖਦਾ ਸੀ, ਅੱਜ ਮੈਨੂੰ ਉਸ ਸਿੱਖ ਦੇ ਪ੍ਰਤੱਖ ਦਰਸ਼ਨ ਹੋਏ ਨੇ, ਇਸ ਲਈ ਮੈਂ ਗੁਰੂ ਦਾ ਧੰਨਵਾਦ ਵੀ ਕਰਦਾ। ਉਹ ਵੀ ਪਰਿਵਾਰ ਸਮੇਤ ਖੜੇ ਸੀ, ਬਹੁਤ ਉਹ ਵੀ ਬੜੇ ਪਿਆਰ ਦੇ ਨਾਲ ਦਾਸ ਦੇ ਨਾਲ ਕੁਝ ਵਿਚਾਰ ਵਿਮਰਸ਼ ਕੀਤੀਆਂ। ਤਾਂ ਇਹੋ ਜਿਹੇ ਮੇਰੇ ਕਹਿਣ ਦਾ ਮਤਲਬ ਹੈ, ਜਿਹੜੇ ਰੱਬ ਦੇ ਪਿਆਰੇ ਨੇ, ਗੁਰੂ ਦੇ ਪਿਆਰੇ ਨੇ, ਉਹਨਾਂ ਨੂੰ ਹੌਸਲਾ, ਉਹਨਾਂ ਦੀ ਹੌਸਲਾ ਅਫਜ਼ਾਈ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ। ਜੋ ਸੱਚ ਵਾਸਤੇ ਲੜਦੇ ਨੇ, ਸੱਚ ਵਾਸਤੇ ਬੋਲਦੇ ਨੇ, ਸਾਨੂੰ ਚਾਹੀਦਾ ਹੈ ਉਹਨਾਂ ਦੇ ਨਾਲ ਖੜੋ ਕੇ ਸਾਨੂੰ ਵੀ ਸੱਚ ਬੋਲਣਾ। ਜੇ ਸੱਚ ਨਹੀਂ ਬੋਲ ਸਕਦੇ ਤਾਂ ਫਿਰ ਸਾਨੂੰ ਚਾਹੀਦਾ ਹੈ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ, ਤੇ ਜੇ ਹੌਸਲਾ ਅਫਜ਼ਾਈ ਵੀ ਨਹੀਂ ਕਰ ਸਕਦੇ ਤਾਂ ਫਿਰ ਇਹੋ ਜਿਹੇ ਰੱਬ ਦੇ ਪਿਆਰਿਆਂ ਦੇ ਖਿਲਾਫ ਕਦੀ ਬੋਲਣਾ ਨਹੀਂ ਚਾਹੀਦਾ। ਜੇ ਜਿਹੜਾ ਕੋਈ ਇਹੋ ਜਿਹੇ ਰੱਬ ਦੇ ਪਿਆਰਿਆਂ ਦੇ ਖਿਲਾਫ ਬੋਲਦਾ ਹੈ, ਫਿਰ ਉੱਥੇ ਗੁਨਾਹ ਤੇ ਪਾਪ ਹੁੰਦਾ। ਤੋ ਸਾਧ ਸੰਗਤ ਜੀਓ, ਇਸ ਤਰ੍ਹਾਂ ਜੋ ਵਾਹਿਗੁਰੂ ਦੇ ਪਿਆਰੇ ਹਨ, ਰਾਮ ਨਾਮ ਗੁਣ ਗਾਵੇ, ਉਹ ਵਾਹਿਗੁਰੂ ਦੇ ਗੁਣ ਹਮੇਸ਼ਾ ਗਾਇਨ ਕਰਦੇ ਰਹਿੰਦੇ ਹਨ। ਸਾਧ ਸੰਗਤ ਜੀ, ਕੱਲ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਗੁਰਗੱਦੀ ਦਿਵਸ ਹੈ। ਤੋ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਕੱਲ ਸ਼ਾਇਦ ਐਤਵਾਰ ਵੀ ਹੈ, ਥੋੜਾ ਸਮਾਂ ਵੱਧ ਵੀ ਲੱਗ ਜਾਏ ਤਾਂ ਆਪ ਉਸ ਸਮੇਂ ਨੂੰ ਕਵਰ ਕਰ ਲਓਗੇ। ਇਤਨੇ ਕੋ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ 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 ਜੀ।
ਵਾਹਿਗੁਰੂ।
ਜਪੋ ਸਤਿਨਾਮ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।